ਹਾਂਜੀ, Lohar Education ਤੇ ਤੁਹਾਡਾ ਸਵਾਗਤ ਆ। ਜਿਵੇਂ ਕਿ ਤੁਹਾਨੂੰ ਪਤਾ, ਅੱਜ ਆਪਣੀ ਫਸਟ ਕਲਾਸ ਆ, ਠੀਕ ਆ, ਪੋਲੀਟੀਕਲ ਦੀ ਅੱਜ ਆਪਣੀ ਫਸਟ ਕਲਾਸ ਆ ਪੰਜਾਬ PCS exam ਦੀ, ਠੀਕ ਆ। ਇਹ ਵੀਡੀਓ ਨੂੰ ਸ਼ੇਅਰ ਕਰ ਦਿਓ, ਜਿਹੜਾ ਵੀ ਸਟੂਡੈਂਟ ਤੁਹਾਡਾ ਮਤਲਬ ਕੋਈ ਦੋਸਤ ਵਾ ਜਿਹੜਾ DSP ਦੀ ਤਿਆਰੀ ਕਰਨਾ ਚਾਹੁੰਦਾ ਵਾ, ਹਨਾ, DSP ਬਣਨਾ ਚਾਹੁੰਦਾ ਵਾ, ਹਨਾ, ਜਿਹੜਾ ਪੰਜਾਬ PCS exam ਦੀ ਤਿਆਰੀ ਕਰਨਾ ਚਾਹੁੰਦਾ, ਇਹ ਵੀਡੀਓ ਉਹਦੇ ਤੱਕ ਜ਼ਰੂਰ ਸੈਂਡ ਕਰ ਦਿਓ। ਇਹ ਆਪਣੀ ਅੱਜ ਫਸਟ ਕਲਾਸ ਹੈ ਜਿਹਦੇ ਵਿੱਚ ਆਪਾਂ ਦੇਖਾਂਗੇ ਫੰਡਾਮੈਂਟਲ ਰਾਈਟ ਕੀ ਹੁੰਦੇ ਆ, ਠੀਕ ਆ। ਫੰਡਾਮੈਂਟਲ ਰਾਈਟ ਇੱਕ ਬਹੁਤ ਜ਼ਰੂਰੀ ਹਿੱਸਾ ਵਾ PCS ਦਾ। ਇਹ ਇਕੱਲਾ PCS ਦਾ ਨਹੀਂ ਹੈਗਾ, ਤੁਸੀਂ ਕਿਸੇ ਵੀ ਗਵਰਨਮੈਂਟ ਜੌਬ ਦੀ ਤਿਆਰੀ ਕਰਦੇ ਹੋ, ਜਿਵੇਂ UPSC ਹੋ ਗਈ, PCS ਹੋ ਗਈ, ਹਨਾ, ਆਰਮੀ ਹੋ ਗਈ, ਨੇਵੀ ਹੋ ਗਈ, ਕੋਈ ਵੀ ਗਵਰਨਮੈਂਟ ਐਗਜ਼ਾਮ ਉਹਦੇ ਵਿੱਚ ਫੰਡਾਮੈਂਟਲ ਰਾਈਟ ਬਹੁਤ ਜ਼ਰੂਰੀ ਆ, ਠੀਕ ਆ। ਜੇਕਰ ਗਵਰਨਮੈਂਟ ਜੌਬ ਦੀ ਨਹੀਂ ਵੀ ਤੁਸੀਂ ਤਿਆਰੀ ਕਰਦੇ ਪਏ, ਹਨਾ, ਇੱਕ ਨਾਰਮਲ ਪਰਸਨ ਹੋ, ਹਨਾ, ਕਾਮਨ ਪਰਸਨ ਹੋ, ਫਿਰ ਵੀ ਤੁਹਾਨੂੰ ਫੰਡਾਮੈਂਟਲ ਰਾਈਟ ਪਤਾ ਹੋਣਾ ਚਾਹੀਦਾ ਵਾ। ਜੇਕਰ ਤੁਹਾਨੂੰ ਫੰਡਾਮੈਂਟਲ ਰਾਈਟ ਪਤਾ ਵਾ ਤੇ ਤੁਹਾਡੇ ਨਾਲ ਕੋਈ ਵੀ ਗਲਤ ਨਹੀਂ ਕਰ ਸਕਦਾ, ਕੋਈ ਵੀ ਅਧਿਕਾਰੀ ਤੁਹਾਡੇ ਨਾਲ ਗਲਤ ਕੰਮ ਨਹੀਂ ਕਰ ਸਕਦਾ, ਤੁਹਾਡੇ ਨਾਲ ਧੋਖਾ ਨਹੀਂ ਕਰ ਸਕਦਾ, ਜੇਕਰ ਤੁਹਾਨੂੰ ਫੰਡਾਮੈਂਟਲ ਰਾਈਟ ਪਤਾ ਵਾ, ਠੀਕ ਹੈ। ਇਹ ਕੀ ਹੁੰਦੇ ਆ, ਸਾਡੇ ਤੋਂ ਕੀ ਕੀ ਪਾਵਰ ਆ, ਇਹਦੇ ਵਿੱਚ ਸਾਰਾ ਕੁਝ ਦੱਸਿਆ ਹੋਇਆ ਵਾ, ਠੀਕ ਹੈ। ਇਸੇ ਕਰਕੇ PCS ਦੇ ਵਿੱਚ ਇਹ ਚੀਜ਼ਾਂ ਪੁੱਛੀਆਂ ਗਈਆਂ ਵਾ। ਇਹ ਆਪਾਂ ਜੇ PCS ਦੇ ਵਿੱਚ ਆਪਾਂ ਤਿਆਰੀ ਕਰਦੇ ਪਏ ਇਕੱਲੇ ਪ੍ਰੀ ਦੀ, ਠੀਕ ਆ। ਪ੍ਰੀ ਦੇ ਵਿੱਚ ਕੀ ਕੀ ਆਪਾਂ ਪ੍ਰੀ ਦੇ ਸਿਲੇਬਸ, ਆਪਾਂ ਪ੍ਰੀ ਦੇ ਸਿਲੇਬਸ ਦੇ ਅਕੋਰਡਿੰਗ ਤਿਆਰੀ ਕਰਦੇ ਪਏ ਆ, ਠੀਕ ਆ। ਜਿੰਨੇ ਸਿਲੇਬਸ ਨਹੀਂ ਵੇਖਿਆ, ਉਹ ਆਪਣੀ ਫਸਟ ਵੀਡੀਓ ਦੇ ਵਿੱਚ ਹੈਗਾ ਵਾ। ਤੁਸੀਂ ਚੈਨਲ ਦੀ ਪਲੇਲਿਸਟ ਦੇ ਵਿੱਚ ਜਾਓ, ਉੱਥੇ ਪੋਲੀਟੀਕਲ ਦੀ ਜਦੋਂ ਸੀਰੀਜ਼ ਤੁਸੀਂ ਓਪਨ ਕਰੋਗੇ, ਉੱਥੇ ਤੁਹਾਨੂੰ ਸਾਰਾ ਕੁਝ ਮਿਲ ਜਾਊਗਾ, ਠੀਕ ਆ। ਅੱਜ ਆਪਾਂ ਦੇਖਦੇ ਹਾਂ ਫੰਡਾਮੈਂਟਲ ਰਾਈਟ ਕੀ ਹੁੰਦੇ ਆ, ਠੀਕ ਆ। ਤੇ ਤੁਸੀਂ ਦੇਖੋ, ਨਾਲ ਦੀ ਨਾਲ ਨੋਟ ਕਰੀ ਜਾਓ, ਨੋਟਸ ਬਣਾ ਲਓ, ਠੀਕ ਆ। ਜਿਵੇਂ ਕਿ ਉਹਨਾਂ ਆਖਿਆ ਫੰਡਾਮੈਂਟਲ ਰਾਈਟ, ਫੰਡਾਮੈਂਟਲ ਰਾਈਟ ਕੀ ਆ? Fundamental right are essential human right ਵਾ, ਠੀਕ ਆ। ਫੰਡਾਮੈਂਟਲ ਰਾਈਟ ਕੀ ਆ? ਇੱਕ ਬਹੁਤ ਜ਼ਰੂਰੀ ਆਪਣੇ ਖੁਦ ਦੇ ਰਾਈਟ ਵਾ, ਹਿਊਮਨ ਰਾਈਟ ਆਪਣੇ ਬਹੁਤ ਹੀ ਜ਼ਰੂਰੀ ਰਾਈਟ ਵਾ। ਜਿਹੜੇ ਫੰਡਾਮੈਂਟਲ ਰਾਈਟ ਇੱਕ ਆਪਣੇ ਬਹੁਤ ਜ਼ਰੂਰੀ ਰਾਈਟ ਵਾ, ਠੀਕ ਹੈ, ਹਿਊਮਨ ਰਾਈਟ ਮਤਲਬ ਆਪਣੇ, ਠੀਕ ਆ। ਆਂਦਾ right that are offer, ਜਿਹੜੇ ਸਾਨੂੰ ਆਫਰ ਕਰਦੇ ਆ, ਕਾਹਦੇ ਕਾਹਦੇ ਕਰਦੇ ਆ? ਸਿਟੀਜ਼ਨ, ਠੀਕ ਆ, ਸਾਡੀ ਕਾਸਟ, ਠੀਕ ਆ। ਸਾਨੂੰ ਕੋਈ, ਜੇ ਤੁਸੀਂ ਕਿਸੇ ਵੀ ਕਾਸਟ ਦੇ ਹੋ, ਮੈਂ ਕਿਸੇ ਵੀ ਕਾਸਟ ਦਾ, ਸਾਨੂੰ ਕੋਈ ਇਹ ਨਹੀਂ ਕਹਿ ਸਕਦਾ ਵੀ ਤੂੰ ਉਸ ਕਾਸਟ ਦਾ, ਮੇਰੇ ਲਾਗੇ ਨਾ ਬਹਿ, ਤੈਨੂੰ ਜੌਬ ਨਹੀਂ ਮਿਲਣੀ, ਤੈਨੂੰ ਖਾਣ ਲਈ ਨਹੀਂ ਮਿਲਣਾ, ਠੀਕ ਆ। ਇਹ ਸਾਨੂੰ ਸਾਡੇ ਫੰਡਾਮੈਂਟਲ ਰਾਈਟ ਸਾਨੂੰ ਇੰਨੀ ਪਾਵਰ ਦਿੰਦੇ ਹੈਗੇ ਆ, ਠੀਕ ਆ। ਰੇਸ, ਤੁਸੀਂ ਕਿਸੇ ਵੀ ਕਲਰ ਦੇ ਹੋ, ਤੁਸੀਂ ਬਲੈਕ ਹੋ, ਠੀਕ ਆ, ਵਾਈਟ ਹੋ, ਕਾਲੇ ਹੋ, ਚਿੱਟੇ ਹੋ, ਕਿਸੇ ਵੀ ਕਲਰ ਦੇ ਹੋ, ਤੁਹਾਨੂੰ ਕੋਈ ਇਹ ਨਹੀਂ ਕਹਿ ਸਕਦਾ ਵੀ ਤੂੰ ਕਾਲੇ ਕਲਰ ਦਾ ਵਾ, ਤੂੰ ਮੇਰੇ ਲਾਗੇ ਨਾ ਬਹਿ, ਠੀਕ ਆ। ਤੂੰ ਕਾਲੇ ਕਲਰ ਦਾ, ਤੂੰ ਆਹ ਵਾਲੇ DC office ਨਹੀਂ ਆ ਸਕਦਾ, ਤੂੰ ਕਾਲੇ ਕਲਰ ਦਾ, ਤੂੰ ਸਕੂਲ ਦੇ ਵਿੱਚ ਨਹੀਂ ਜਾ ਸਕਦਾ, ਠੀਕ ਆ। ਤੂੰ ਕਾਲੇ ਕਲਰ ਦਾ, ਤੂੰ ਆਹ ਵਾਲਾ ਕੰਪੀਟੀਟਿਵ ਐਗਜ਼ਾਮ ਚ ਵਿੱਚ ਪਾਰਟਿਸਿਪੇਟ ਨਹੀਂ ਕਰ ਸਕਦਾ, ਤੁਹਾਨੂੰ ਕੋਈ ਨਹੀਂ ਬੋਲ ਸਕਦਾ। ਕਿਉਂ ਨਹੀਂ ਬੋਲ ਸਕਦਾ? ਫੰਡਾਮੈਂਟਲ ਰਾਈਟ ਦਾ ਕਰਕੇ। ਸਾਨੂੰ ਰਾਈਟ ਦਿੱਤੇ ਹੋਏ ਆ, ਠੀਕ ਆ। ਇਹ ਇਕੱਲੇ ਇੰਨੇ ਰਾਈਟ ਨਹੀਂ, ਬਹੁਤ ਸਾਰੇ ਰਾਈਟ ਵਾ, ਠੀਕ ਆ। ਇਹਦੇ ਆਪਾਂ ਅੱਜ ਮੀਨਿੰਗ ਸਮਝਦੇ ਪਏ ਆ, ਠੀਕ ਆ। ਫਿਰ ਪਲੇਸ ਆਫ ਬਰਥ, ਤੁਸੀਂ ਕਿਤੇ ਵੀ ਤੁਹਾਡਾ ਜਨਮ ਪਲਨ ਹੋਇਆ ਵਾ, ਠੀਕ ਆ, ਤੁਸੀਂ ਕਿਤੇ ਵੀ ਜੰਮੇ ਹੋ, ਕਿਤੇ ਵੀ ਪਲੇ ਹੋ, ਕੁਝ ਵੀ ਇਹਦਾ ਕੋਈ ਮੈਟਰ ਨਹੀਂ ਕਰਦਾ, ਠੀਕ ਆ। ਤੁਹਾਡਾ ਜਨਮ ਜਿਹੜਾ ਤਾਮਿਲਨਾਡੂ 'ਚ ਹੋਇਆ ਵਾ, ਰਹਿ ਤੁਸੀਂ ਪੰਜਾਬ ਦੇ ਵਿੱਚ ਰਹੇ, ਤੁਹਾਨੂੰ ਕੋਈ ਕੁਝ ਨਹੀਂ ਆਖੂਗਾ, ਠੀਕ ਆ। ਰਿਲੀਜਨ, ਤੁਹਾਡਾ ਧਰਮ ਕਿਹੜਾ ਵਾ, ਜਿਹੜਾ ਮਰਜ਼ੀ ਧਰਮ ਆ, ਤੁਹਾਨੂੰ ਕੋਈ ਇਹ ਨਹੀਂ ਕਹਿ ਸਕਦਾ ਵੀ ਤੂੰ ਯਾਰ ਹਿੰਦੂ ਆ, ਤੂੰ ਇਹ ਵਾਲੇ ਆਫਿਸ ਦੇ ਵਿੱਚ ਨਹੀਂ ਆਉਣਾ, ਤੂੰ ਮੁਸਲਿਮ ਆ, ਤੂੰ ਸਕੂਲ ਦੇ ਵਿੱਚ ਨਹੀਂ ਸਟੱਡੀ ਕਰ ਸਕਦਾ, ਤੂੰ ਸਿੱਖ ਆ, ਤੂੰ ਆਹ ਵਾਲੇ ਆਫਿਸ ਦੇ ਵਿੱਚ ਤੇਰੀ ਐਂਟਰੀ ਬੰਦ ਵਾ, ਐਵੇਂ ਤੈਨੂੰ ਕੋਈ ਨਹੀਂ ਬੋਲ ਸਕਦਾ। ਕਿਉਂ ਨਹੀਂ ਬੋਲ ਸਕਦਾ? ਫੰਡਾਮੈਂਟਲ ਰਾਈਟ ਦਾ ਕਰਕੇ, ਠੀਕ ਆ। ਫੰਡਾਮੈਂਟਲ ਰਾਈਟ ਹੀ ਸਾਨੂੰ ਪਾਵਰ ਦਿੰਦਾ ਵਾ। ਫਿਰ ਜੈਂਡਰ, ਇਹਦੇ ਵਿੱਚ ਜੈਂਡਰ ਤੁਸੀਂ ਕੋਈ ਵੀ ਕਿਸੇ ਵੀ ਤਰ੍ਹਾਂ ਦੇ ਆ, ਠੀਕ ਆ, ਤੁਸੀਂ ਫੀਮੇਲ ਹੋ, ਮੇਲ ਹੋ, ਤੁਹਾਨੂੰ ਕੋਈ ਨਹੀਂ ਰੋਕੂਗਾ ਕਿ ਹਾਂ ਵੀ ਬਾਈ ਤੂੰ ਕਾਹਤੋਂ ਆਇਆ, ਕਿਵੇਂ ਆਇਆ। ਇਹ ਸਾਨੂੰ ਸਾਰਾ ਕੁਝ ਫੰਡਾਮੈਂਟਲ ਰਾਈਟ ਦਿੰਦੇ ਪਏ ਆ। ਫੰਡਾਮੈਂਟਲ ਰਾਈਟ ਦਾ ਕਰਕੇ ਅਸੀਂ ਸਟੱਡੀ ਕਰਦੇ ਪਏ ਆ। ਫੰਡਾਮੈਂਟਲ ਰਾਈਟ ਦੀ ਪਾਵਰ ਦੇ ਨਾਲ ਹੀ ਅਸੀਂ ਵੋਟ ਦੇ ਰਹੇ ਹਾਂ। ਫੰਡਾਮੈਂਟਲ ਰਾਈਟ ਦੇ ਨਾਲ ਹੀ ਅਸੀਂ ਕਿਸੇ ਵੀ ਗਵਰਨਮੈਂਟ ਜੌਬ ਦੇ ਐਗਜ਼ਾਮ ਵਿੱਚ ਪਾਰਟਿਸਿਪੇਟ ਕਰਦੇ ਪਏ ਹਾਂ, ਠੀਕ ਹੈ। ਜਿਵੇਂ PCS ਦੇ ਵਿੱਚ ਤੁਸੀਂ ਪਾਰਟਿਸਿਪੇਟ ਕਰਦੇ ਪਏ ਹੋ, ਇਹਦੇ ਵਿੱਚ ਉਹਨੇ ਐਵੇਂ ਤੇ ਕਿਸੇ ਨੇ ਆਖਿਆ ਨਹੀਂ ਹੈਗਾ ਵੀ ਜਿਹੜਾ ਕਾਲੇ ਕਲਰ ਦਾ ਉਹ PCS ਦੇ ਵਿੱਚ ਪਾਰਟਿਸਿਪੇਟ ਨਹੀਂ ਕਰ ਸਕਦਾ, ਜਿਹੜਾ ਹਿੰਦੂ ਆ ਉਹ PCS ਦੇ ਵਿੱਚ ਪਾਰਟਿਸਿਪੇਟ ਨਹੀਂ ਕਰ ਸਕਦਾ, ਜਿਹੜਾ ਸਿੱਖ ਉਹ PCS ਦੇ ਵਿੱਚ ਪਾਰਟਿਸਿਪੇਟ ਕਰ ਨਹੀਂ ਸਕਦਾ ਜਾਂ ਕਰ ਸਕਦਾ, ਨਹੀਂ ਨਾ ਆਖਿਆ, ਹੈ ਨਾ? ਕਿਉਂ ਨਹੀਂ ਆਖਿਆ? ਇਹ ਸਾਨੂੰ ਫੰਡਾਮੈਂਟਲ ਰਾਈਟ ਮਿਲੇ ਹੋਏ ਆ, ਠੀਕ ਆ, ਜਿਨ੍ਹਾਂ ਨੂੰ ਪੰਜਾਬੀ ਵਿੱਚ ਆਖਿਆ ਜਾਂਦਾ ਵਾ ਠੀਕ ਹੈ, ਫੰਡਾਮੈਂਟਲ ਰਾਈਟ ਨੂੰ ਪੰਜਾਬੀ ਦੇ ਵਿੱਚ ਆਖਿਆ ਜਾਂਦਾ ਬੁਨਿਆਦੀ ਅਧਿਕਾਰ, ਠੀਕ ਹੈ। ਫੰਡਾਮੈਂਟਲ ਰਾਈਟ, ਇੱਕ ਫੰਡਾਮੈਂਟਲ ਰਾਈਟ ਵਾ ਜਿਹੜੇ ਸਾਨੂੰ ਪਾਵਰ ਦਿੰਦੇ ਆ ਕਿਤੇ ਵੀ ਗਵਰਨਮੈਂਟ ਐਗਜ਼ਾਮ ਦੇ ਵਿੱਚ ਪਾਰਟਿਸਿਪੇਟ ਕਰਨ ਦੀ, ਕਿਤੇ ਵੀ ਰਹਿਣ ਦੀ, ਕੁਝ ਵੀ ਖਾਣ ਦੀ, ਸਾਹ ਲੈਣ ਦੀ, ਪੀਣ ਦੀ, ਹਨਾ, ਕਿਤੇ ਰਹਿਣ ਦੀ, ਐਜੂਕੇਸ਼ਨ ਕਰਨ ਦੀ, ਜੌਬ ਕਰਨ ਦੀ, ਕੰਟਰੀ ਦੇ ਵਿੱਚ ਰਹਿਣ ਦੀ, ਕੰਟਰੀ ਤੋਂ ਬਾਹਰ ਜਾਣ ਦੀ। ਇਹ ਕੌਣ ਆ? ਸਾਡੇ ਫੰਡਾਮੈਂਟਲ ਰਾਈਟ ਆ, ਠੀਕ ਆ। ਬਹੁਤ ਸਾਰੇ ਫੰਡਾਮੈਂਟਲ ਰਾਈਟ ਹੈਗੇ ਆ, ਠੀਕ ਆ, ਜਿਹੜੇ ਸਾਨੂੰ ਇੰਨੀ ਪਾਵਰ ਦਿੰਦੇ ਵੀ ਅਸੀਂ ਕਿਸੇ ਤੋਂ ਵੀ ਸਾਨੂੰ ਡਰਨ ਦੀ ਲੋੜ ਨਹੀਂ ਹੈਗੀ। ਕੋਈ ਵੀ ਅਧਿਕਾਰੀ ਹੋਵੇ, ਠੀਕ ਆ, ਕੋਈ ਵੀ ਆਫੀਸਰ ਹੋਵੇ, ਸਾਨੂੰ ਕਿਸੇ ਤੋਂ ਡਰਨ ਦੀ ਲੋੜ ਨਹੀਂ, ਬਟ ਆਪਾਂ ਗਲਤ ਨਹੀਂ ਹੋਣੇ ਚਾਹੀਦੇ, ਠੀਕ ਆ। ਆਜੋ, ਠੀਕ ਹੈ, ਜਿਹੜੇ ਫੰਡਾਮੈਂਟਲ ਰਾਈਟ ਵਾ, ਇਹ ਆਰ ਇਨਸ਼ਰਾਈਨਡ, ਇਹ ਕਿਹੜੇ, ਹਾਂ, ਆਹ ਬਹੁਤ ਜ਼ਰੂਰੀ ਆ। ਫੰਡਾਮੈਂਟਲ ਰਾਈਟ ਜਿਹੜਾ ਵਾ ਕਨਸਟੀਟਿਊਸ਼ਨ ਦੇ ਪਾਰਟ 3 ਦੇ ਵਿੱਚ ਆਉਂਦਾ ਵਾ, ਠੀਕ ਹੈ। ਚੇਤਾ ਰੱਖਣਾ, ਇਹ ਚੀਜ਼ ਤੁਹਾਨੂੰ MCQ ਵਿੱਚ ਪੁੱਛੀ ਜਾ ਸਕਦੀ ਹੈਗੀ ਆ ਪ੍ਰੀ ਦੇ ਵਿੱਚ, ਠੀਕ ਆ। ਫੰਡਾਮੈਂਟਲ ਰਾਈਟ ਵਾ ਕਿਹੜੇ ਪਾਰਟ ਦੇ ਵਿੱਚ ਆਉਂਦਾ ਵਾ, ਠੀਕ ਆ, ਇਹ ਚੀਜ਼ ਨੋਟ ਕਰ ਲਓ, ਨੋਟਸ ਬਣਾ ਲਓ। ਤੁਹਾਨੂੰ ਐਵੇਂ ਪੁੱਛਿਆ ਜਾ ਸਕਦਾ ਜਿਹੜਾ ਫੰਡਾਮੈਂਟਲ ਰਾਈਟ ਵਾ ਕਨਸਟੀਟਿਊਸ਼ਨ ਦੇ ਕਿਹੜੇ ਪਾਰਟ ਵਿੱਚ ਆਉਂਦਾ ਵਾ, ਠੀਕ ਆ। ਉੱਥੇ ਤੁਹਾਨੂੰ ਪਤਾ ਹੋਣਾ ਚਾਹੀਦਾ ਵਾ ਵੀ ਜਿਹੜਾ ਫੰਡਾਮੈਂਟਲ ਰਾਈਟ ਵਾ ਪਾਰਟ 3 ਦੇ ਵਿੱਚ ਆਉਂਦਾ ਵਾ, ਠੀਕ ਹੈ, ਇਹ ਤੁਹਾਨੂੰ ਪਤਾ ਹੋਣਾ ਚਾਹੀਦਾ ਵਾ।
ਫਿਰ ਆਂਦਾ ਫਰੋਮ the article, ਸਾਡੇ ਤੋਂ ਆਰਟੀਕਲ ਕਿੰਨੇ ਆ, ਸਾਡੇ ਤੋਂ ਕਿੰਨੇ ਆਰਟੀਕਲ ਜਿਹੜੇ ਫੰਡਾਮੈਂਟਲ ਦੇ ਰਿਲੇਟਡ ਆ, ਠੀਕ ਆ। 12 ਤੋਂ ਲੱਗ ਕੇ 35 ਤੱਕ ਸਾਡੇ ਤੋਂ ਫੰਡਾਮੈਂਟਲ ਰਾਈਟ ਵਾ, ਠੀਕ ਆ। ਆਰਟੀਕਲ 12 ਤੋਂ ਲੱਗ ਕੇ 35 ਤੱਕ ਸਾਡੇ ਤੋਂ ਫੰਡਾਮੈਂਟਲ ਰਾਈਟ ਵਾ, ਠੀਕ ਆ, ਠੀਕ ਆ। ਫਿਰ ਆਂਦਾ the framer of the constitution derive inspiration। ਇਹ ਜਿਹੜਾ ਇਹਨਾਂ ਫੰਡਾਮੈਂਟਲ ਰਾਈਟ ਲਏ ਆ, ਹਨਾ, ਜਿਨ੍ਹਾਂ ਨੇ ਸਾਡਾ ਕਨਸਟੀਟਿਊਸ਼ਨ ਬਣਾਇਆ ਵਾ, ਕਨਸਟੀਟਿਊਸ਼ਨ ਫਰੇਮਰ, ਹਨਾ, ਜਿਹੜੀ ਮਤਲਬ ਇੱਕ ਕਮੇਟੀ ਸੀ ਜਿਹਨੇ ਫੰਡਾਮੈਂਟਲ ਬਣਾਏ ਆ, ਹਨਾ, ਜਿਹਨੇ ਸਾਡਾ ਕਨਸਟੀਟਿਊਸ਼ਨ ਬਣਾਇਆ ਵਾ, ਉਹਨੇ ਫੰਡਾਮੈਂਟਲ ਰਾਈਟ ਕਿੱਥੋਂ ਲਏ, ਇਹ ਤੁਹਾਨੂੰ ਪਤਾ ਹੋਣਾ ਚਾਹੀਦਾ ਵਾ। ਇਹੀ ਚੀਜ਼ਾਂ ਪੁੱਛੀਆਂ ਜਾਣੀਆਂ ਵਾ, ਠੀਕ ਹੈ। ਇਹੀ ਚੀਜ਼ਾਂ ਸਾਨੂੰ ਪਤਾ ਹੋਣਾ ਚਾਹੀਦਾ ਵਾ, ਠੀਕ ਹੈ। ਉਹਨਾਂ ਤੋਂ ਇਹ ਪੁੱਛ ਸਕਦੇ ਵੀ ਜਿਹੜਾ ਸਾਡਾ ਕਨਸਟੀਟਿਊਸ਼ਨ ਫਰੇਮਰ ਸੀ, ਹਨਾ, ਜਿਨ੍ਹਾਂ ਨੇ ਕਨਸਟੀਟਿਊਸ਼ਨ ਬਣਾਇਆ ਵਾ, ਉਹਨਾਂ ਨੇ ਸਾਡੇ ਫੰਡਾਮੈਂਟਲ ਰਾਈਟ ਕਿੱਥੋਂ ਲਏ, ਕਿਹੜੀ ਕੰਟਰੀ ਤੋਂ ਲਏ, ਸਾਨੂੰ ਪਤਾ ਹੋਣਾ ਚਾਹੀਦਾ ਵਾ। ਜੇਕਰ ਤੁਹਾਨੂੰ ਪਤਾ ਤਾਂ ਤੁਸੀਂ ਉਸੇ ਟਾਈਮ ਟਿਕ ਲਾ ਸਕਦੇ ਹੈਗੇ ਵੀ ਹਾਂ ਵੀ ਆਹ ਵਾਲਾ ਸਹੀ ਆ, ਠੀਕ ਆ। ਇਹੋ ਚੀਜ਼ਾਂ ਪ੍ਰੀ ਦੇ ਵਿੱਚ ਤੁਹਾਨੂੰ ਪਤਾ ਹੋਣਾ ਚਾਹੀਦਾ ਵਾ, ਫਿਰ ਹੀ ਪ੍ਰੀ ਪਾਸ ਹੋਣਾ ਵਾ, ਠੀਕ ਆ। ਉਹਨਾਂ ਜਿੱਦਾਂ ਪੁੱਛਿਆ ਵਾ ਜਿਹੜਾ ਕਨਸਟੀਟਿਊਸ਼ਨ ਫਰੇਮਰ ਸੀ, ਇਹ ਕਿਹਦੇ ਤੋਂ ਇਨਸਪੀਰੇਸ਼ਨ ਹੋਏ ਆ, ਠੀਕ ਆ। ਇਹਨਾਂ ਨੇ USA ਤੋਂ, ਯੂਨਾਈਟਿਡ ਸਟੇਟ ਅਮਰੀਕਾ ਤੋਂ ਉਹਨਾਂ ਅਮਰੀਕਾ ਦੇ ਫੰਡਾਮੈਂਟਲ ਰਾਈਟ ਦੇਖੇ, ਫਿਰ ਉਹ ਵਾਲੇ ਉਹਨਾਂ ਫੰਡਾਮੈਂਟਲ ਰਾਈਟ ਲਏ। ਤਾਂ ਅਮਰੀਕਾ ਦੇ ਵਿੱਚ ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਵਾ ਕਿ ਜਿਹੜੇ ਆਪਣੇ ਤੋਂ ਫੰਡਾਮੈਂਟਲ ਰਾਈਟ ਬੋਲਦੇ ਆ, ਅਮਰੀਕਾ ਦੇ ਵਿੱਚ ਇਹਨੂੰ ਕੀ ਬੋਲਦੇ ਆ? ਅਮਰੀਕਾ ਦੇ ਵਿੱਚ ਫੰਡਾਮੈਂਟਲ ਰਾਈਟ ਨੂੰ ਬੋਲਿਆ ਜਾਂਦਾ ਵਾ ਬਿੱਲ ਆਫ ਰਾਈਟ, ਠੀਕ ਆ। ਇਹ ਚੀਜ਼ ਚੇਤਾ ਰੱਖਣੀ ਆ, ਪ੍ਰੀ ਦੇ ਵਿੱਚ ਇਹ ਆ ਸਕਦਾ ਵਾ। ਅਮਰੀਕਾ ਦੇ ਵਿੱਚ ਆਪਣੇ ਫੰਡਾਮੈਂਟਲ ਰਾਈਟ ਬੋਲਦੇ ਆ, ਬਟ ਠੀਕ ਆ, ਅਮਰੀਕਾ ਦੇ ਵਿੱਚ ਕੀ ਬੋਲਦੇ ਆ? ਬਿੱਲ ਆਫ ਰਾਈਟ, ਠੀਕ ਹੈ। ਇਹ ਚੀਜ਼ ਸਾਨੂੰ ਪਤਾ ਹੋਣਾ ਚਾਹੀਦਾ ਵਾ ਅਮਰੀਕਾ ਦੇ ਵਿੱਚ ਕੀ ਬੋਲਦੇ ਆ। ਅਮਰੀਕਾ ਦੇ ਵਿੱਚ ਬਿੱਲ ਆਫ ਰਾਈਟ ਬੋਲਦੇ ਆ, ਠੀਕ ਆ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਦੀ ਨਾਲ ਸ਼ੇਅਰ ਵੀ ਕਰ ਲਓ ਜੇ ਕੋਈ ਤੁਹਾਡਾ ਦੋਸਤ ਮਿੱਤਰ PCS ਦੀ ਤਿਆਰੀ ਕਰਦਾ ਪਿਆ ਵਾ ਤੇ।